ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚੇ ਜੀ ਅੱਜ ਪਿੰਡ ਜੱਲੋਕੇ, ਜੋਧੇ ਵੀਰ ਦੇ ਪਿੰਡ ਆ। ਅੱਜ ਕਬੱਡੀ ਸ਼ੋਅ ਮੈਚ ਹੈ ਤੇ ਆਪਣੇ ਸਾਰੇ ਸਟਾਰ ਪਲੇਅਰ ਪਹੁੰਚੇ ਨੇ ਆਵੇ ਚਿਰਾਗਦੀਨ ਵਰਗੇ ਤੇ ਕੋਚ ਨਿਸ਼ਾਨ ਦੁੱਬਲੀ ਤੇ ਆਪਣੇ ਮੰਗੀ ਦੁੱਬਲੀ ਵੀਰ।
ਚਲੋ ਕਰੋ।
ਕਿਵੇਂ ਗਰਾਊਂਡ ਅੱਜ ਵਧੀਆ ਨਾ?
ਵਧੀਆ ਗਰਾਊਂਡ ਆ, ਵਧੀਆ।
ਬਾਬਾ ਸੰਤ ਖਾਲਸਾ ਸਪੋਰਟਸ ਦੁੱਬਲੀ। ਹਾਂਜੀ, ਤੇ ਚਿਰਾਗਦੀਨ ਵੀ ਅੱਜ ਪਰਿਵਾਰ ਨਿਭਾਉਣ ਡਿਆ।
ਹੋਰ ਸੈੱਟ ਆ?
ਹਾਂ, ਵਧੀਆ, ਤੁਸੀਂ ਸੁਣਾਓ, ਹੋਰ ਕਿਵੇਂ ਸਿਹਤਾਂ?
ਹਾਂ, ਵਧੀਆ। ਉਹ ਮੁੰਡਾ ਤਾਂ ਸਾਰੇ ਮਾਲਵੇ ਰੇਡਰ ਸਾਡਾ।
ਅੱਛਾ, ਆਹ ਮਾਲਵੇ ਦਾ, ਠੀਕ ਆ। ਬਰਾੜ?
ਬਰਾੜ ਕੋਟ ਸੁਖੀਆ।
ਬਰਾੜ ਕੋਟ ਸੁਖੀਆ ਆ। ਵਧੀਆ ਰੇਡਰ ਹੈ। ਹਾਂ, ਵਧੀਆ ਰੇਡਾਂ ਪਾਉਂਦਾ ਹੈ। ਹਾਂ, ਵਧੀਆ, ਵਧੀਆ ਸਰ।
ਵਧੀਆ ਪਾਏ ਯਾਰ, ਭਰਾ ਬਣ ਕੇ ਯਾਰ ਲੈ ਜਾਓ। ਤੁਹਾਨੂੰ ਸਾਰਿਆਂ ਦਾ ਮਾਣ ਸਨਮਾਨ ਕਰਨਾ ਹੈ। ਮੈਂ ਤਾਂ ਤੁਹਾਡੇ ਸਾਹਮਣੇ ਅੰਕਲ ਜੀ ਕਹਿੰਦਾ ਵੀ ਤੁਸੀਂ ਸਾਰੇ ਚਲੇ ਜਾਓ, ਤੁਹਾਨੂੰ ਕੱਲੇ ਕੱਲੇ ਵੀਰ ਦਾ ਸਨਮਾਨ ਕਰਨਾ। ਤੁਹਾਨੂੰ ਪਤਾ ਇੱਥੋਂ ਕੋਈ ਖਾਲੀ ਨਹੀਂ ਗਿਆ। ਇਹ ਮਾਝੇ ਦੀ ਧਰਤੀ ਆ, ਗੁਰੂ ਰਾਮਦਾਸ ਦੀ ਧਰਤੀ, ਇੱਥੋਂ ਕੋਈ ਖਾਲੀ ਨਹੀਂ ਗਿਆ ਧਰਮਿੰਦਰ। ਇਹ ਧਰਤੀ ਗੁਰੂਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਯਾਰ, ਇੱਥੋਂ ਕੋਈ ਖਾਲੀ ਜਾ ਸਕਦਾ? ਬਾਹਰ ਬਹਿ ਜਾਓ, ਹੌਸਲਾ ਕਰੋ, ਇੰਤਜ਼ਾਰ ਕਰੋ, ਤੁਹਾਡਾ ਮਾਣ ਸਨਮਾਨ ਕੀਤਾ ਜਾਣਾ। ਆਹ ਆਉਂਦਾ ਕਦੇ ਚਿਰਾਗਦੀਨ ਦਾ ਜਿਗਰੀ ਯਾਰ ਨਿਸ਼ਾਨ ਦੁੱਬਲੀ ਵਾਲਾ, ਲੱਖੇ ਪਹਿਲਵਾਨ ਦੇ ਨਾਲ ਯਾਰੀ ਹੈ ਜਿਸ ਨੌਜਵਾਨ ਦੇ। ਕਦੇ ਕਦੇ ਹਰਵਿੰਦਰ ਸੀਤੋ ਦੀਆਂ ਗੱਲਾਂ ਚੱਲੀਆਂ, ਆਹ ਇਲਾਕੇ ਦੇ ਵਿੱਚ ਸੀਤੋ ਪਿੰਡ ਆ, ਕਦੇ ਕੋਟ ਬੁੱਢੇ ਦੇ ਪਹਿਲਵਾਨਾਂ ਦੀਆਂ ਗੱਲਾਂ ਚੱਲਦੀਆਂ। ਸਾਡਾ ਭਰਾ ਫੱਤੇ ਵਾਲੀ ਹੈ, ਪਾਰਲਾ ਫੱਤੇ ਵਾਲਾ, ਕਿਆ ਬਾਤ ਹੈ।
ਇਧਰਲੇ ਪਾਸੇ ਜੋਗਿੰਦਰ ਸਿੰਘ ਜਿੰਦੇ ਨੇ 400 ਦਾ ਸਰੀਆ ਮੋੜ ਕੇ ਦਿਖਾਉਣਾ ਹੈ। ਮੇਰੀ ਬੇਨਤੀ ਹੈ ਸੰਗਤ ਨੂੰ, ਇਹਦਾ ਮਾਣ ਸਨਮਾਨ ਜ਼ਰੂਰ ਕਰਨਾ ਹੈ। ਆਹ ਸਰੀਆ ਹੀ ਹੈ ਜਿਹਨੇ ਜਹਾਜ਼ਾਂ ਦੇ ਝੂਟੇ ਦਵਾਤੇ ਮੇਰੇ ਵੀਰੋ। ਲਓ ਇੱਕ ਵਾਰੀ ਸਰੀਏ ਵਾਲੇ ਵੀਰ ਦੇ ਲਈ ਤਾੜੀ ਮਾਰ। ਬਾਈ ਨਰਿੰਦਰ ਸਿੰਘ ਹੋਣਾਂ ਨਾਲ ਵੱਡਾ ਪਿਆਰ, ਉਹਨਾਂ ਦੇ ਮੋਹ ਭਰੇ ਸੱਦੇ ਤੇ। ਲਓ ਦੁਨੀਆ ਦਾ ਸੁਪਰਸਟਾਰ, ਵਰਲਡ ਕਬੱਡੀ ਕੱਪ ਦਾ ਟਰੈਕਟਰ ਜੇਤੂ।
ਇੱਕ ਜ਼ੋਰਦਾਰ ਤਾੜੀ ਹੋ ਜਾਏ ਖੀਰਾ ਵਾਲੀ ਗੱਗੀ ਦੇ ਲਈ, ਪਤਾ ਲੱਗੇ ਵੀ ਮੁੰਡਾ ਆਹ ਦੁਆਬੇ ਤੋਂ ਚੱਲ ਕੇ ਆਇਆ ਅੱਜ ਮਾਝੇ ਦੀ ਧਰਤੀ ਤੇ। ਕਦੀ ਗੱਗੀ ਦੁਨੀਆ ਪਿਆਰ ਕਰਦੀ ਸੋਹਣਿਆ, ਜਿਸ ਗੱਭਰੂ ਨੂੰ ਦੁਨੀਆ ਪਿਆਰ ਕਰਦੀ ਹੋਵੇ ਤੇ ਰੋਕ ਨਹੀਂ ਸਕਦਾ, ਕਿਉਂਕਿ ਲੋਕ ਹੀ ਚੜ੍ਹਾਉਂਦੇ ਆ ਤੇ ਲੋਕ ਹੀ ਬਾਟਾਂ ਫੜ ਕੇ ਨਾਲ ਸਾਲਾ ਕਦੇ ਖੇਡ ਦੇ ਮੈਦਾਨ ਦੇ ਵਿੱਚ ਕਾਲੂ ਦੇ ਪੰਡਾ ਤੇ ਰਸੂਲਪੁਰੀਆ ਵੀ ਆਇਆ ਹੋਇਆ ਮੰਨੋ। ਦੇਖੋ ਕਿੱਦਾਂ ਦੀ ਖੇਡ ਚੱਲਦੀ ਹੈ ਤੇ ਸਮਾਂ ਦੱਸੇਗਾ ਮੇਰੇ ਮਿੱਤਰੋ। ਹਾਫ ਟਾਈਮ ਦੇ ਵਿੱਚ ਆਪਾਂ ਯੋਧਾ ਦੇ ਵਿੱਚ ਆਉਣ ਵਾਲੀ 23 ਤਰੀਕ ਨੂੰ ਗੱਲਾਂ ਕਦੇ ਭਰਾਵਾਂ ਦੇ ਪਿੰਡ ਵੱਖਰੀਆਂ ਹੋਣਗੀਆਂ। ਆਓ ਕਬੱਡੀ ਪੈ ਗਈ, ਚੱਕ ਮੈਂ ਤੇ ਕਰਦੀ ਗੱਲ।
7 ਸਾਉਣ ਦੀ ਗੱਲ ਹੋਵੇਗੀ ਸੀਤੋ ਦੀ ਧਰਤੀ ਤੇ ਫਰੰਦੀਪੁਰੀਏ ਗੋਪੀ ਦੀ 8 ਸਾਉਣ ਨੂੰ ਰੌਣਕਾਂ ਲੱਗਣੀਆਂ। ਹਰਪਾਲ ਮੈਂਬਰ ਸਾਡੇ ਵੀਰ ਸੱਦੇ ਦੇ ਰਿਹਾ ਹੈ। 8 ਸਾਉਣ ਦੀਆਂ ਗੱਲਾਂ ਹੋਣਗੀਆਂ। ਅੱਜ ਤੋਂ ਅੱਜ ਦਾ ਦਿਨ ਗਿਣ ਲਈਏ। ਲਓ ਦੇਖਦੇ ਖੇਡ ਮੈਦਾਨ ਦੇ ਵਿੱਚ ਅੱਜ ਪਹਿਲੀ ਸਾਉਣ ਸੰਗਰਾਂਦ ਦਾ ਦਿਨ ਹੈ। ਲਓ ਦੇਖਦੇ ਦੇਸੀ ਮਹੀਨਾ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਆਪਾਂ ਨਤਮਸਤਕ ਹੋਏ ਆ, ਅਪਾਰ ਕਿਰਪਾ ਬਖਸ਼ੇ ਵਾਹਿਗੁਰੂ। ਪਰ ਇਧਰਲੇ ਪਾਸੇ ਹੈਪੀ ਨੌਜਵਾਨ ਮੇਰੇ ਵੀਰੋ, ਕੰਡਿਆਲ ਦੀ ਧਰਤੀ ਦਾ ਚੋਟੀ ਦਾ ਜੱਫਾ ਆ ਗਿਆ ਖੇਡ ਮੈਦਾਨ
ਲਓ ਸਾਹਮਣੇ ਕਹਿੰਦੇ ਬਰਾੜ ਦੀ ਕਬੱਡੀ ਪੈ ਰਹੀ ਹੈ ਕਿ ਮੇਰੀ ਖੁੱਲ੍ਹ ਗਈ ਪਟਕ ਦੇ ਨੇ ਅੱਖ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ? ਹੋਰ ਲੰਘਦੇ ਨੇ ਲੋਕ ਭਾਵੇਂ ਲੱਖ ਨੀ, ਇਹ ਤੇ ਲੰਘ ਗਿਆ ਲੱਖਾਂ ਵਿੱਚੋਂ ਵੱਖ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ? ਯਾਮਾ ਤੇ ਬਰਾੜ। ਓ ਬੱਲੇ ਬੱਲੇ, ਓ ਬੱਲੇ ਬੱਲੇ, ਬੱਲੇ ਬੱਲੇ ਬੱਲੇ।
ਆਓ ਬੱਲੇ ਬੱਲੇ। ਜੱਟ ਦਾ ਮੁਕਾਬਲਾ ਠੱਠਿਆਂ ਵਾਲਿਆ, ਆਪਣੇ ਫੇਰ ਬੱਗੋ ਵਾਲੀਆ ਨੌਜਵਾਨ ਸੰਦੀਪ ਇਸ ਸਮੇਂ ਕਬੱਡੀ ਪਾਉਣ ਦੇ ਲਈ ਸੀਪਾ ਵਾਧਾ ਆਇਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਲਓ ਚਾਰ ਜਾਫੀ ਤਿਆਰ ਨੇ ਖੇਡ ਮੈਦਾਨ ਦੇ ਵਿੱਚ ਕਿ ਜੰਗਲਾਂ 'ਚ ਚੁੱਪ ਛਾ ਜਾਵੇ ਜਦੋਂ ਸ਼ੇਰਾਂ ਨਾਲ ਸ਼ੇਰ ਖਹਿਣ ਬੱਲਿਆ। ਵਿਸ਼ਾਲ ਦੁੱਗਰਾਏ ਇੱਕ ਕੱਢਿਆ ਨਿਚੋੜ।
ਓਏ ਬਾਜਾਂ ਮੂਹਰੇ ਬਾਜ਼ੀਆਂ ਨਾ ਪੈਣ ਬੱਲਿਆ। ਉਧਰ ਮਸਤਾਨ ਸਿੰਘ ਤੇ 1000 ਰੁਪਇਆ ਆ ਜੱਲੋਕੇ ਵਾਲੇ ਯੋਧੇ ਦੇ ਜੱਫੇ ਤੇ ਲੱਗਿਆ ਹੋਇਆ ਹੈ। ਉਧਰ ਸਾਡਾ ਪ੍ਰਭਜੀਤ ਭਰਾ ਪੁੱਜਿਆ ਹੋਇਆ ਜਰਮਨ ਵਾਲਾ, ਉਹਦੇ ਫਾਦਰ ਸਾਹਿਬ ਸਰਪੰਚ ਸਾਹਿਬ ਕਹਿੰਦੇ ਆ ਵੀ 500 ਆਪਾਂ ਦੇਣਾ। ਉਹ ਗੱਲਾਂ ਵੱਖਰੀਆਂ। ਉਹ ਜਿੱਥੇ ਮਾਹੀਆ ਪੱਬ ਧਰਦਾ, ਉੱਥੇ ਉੱਗਦਾ ਸਰੋਂ ਦਾ ਬੂਟਾ। ਉਹ ਜਿੱਥੇ ਮਾਹੀ ਪੱਬ ਧਰਦਾ,
ਉੱਥੇ ਉੱਗਦਾ ਸਰੋਂ ਦਾ ਬੂਟਾ। ਲਓ ਦੇਖਦੇ ਇਧਰਲੇ ਪਾਸੇ ਗੱਗੀ ਨੌਜਵਾਨ ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਆਓ ਦੇਖਦੇ ਇਧਰਲੇ ਪਾਸੇ ਕੀ ਬਣਦਾ, ਕੀ ਬਣਦਾ ਹੈ। ਆਓ ਸਾਹਮਣੇ ਨੂੰ ਫੜਨਾ ਹਾਰੀ ਸਾਰੀ ਦਾ ਕੰਮ ਨਹੀਂ, ਵਿਉਂਤਬੰਦੀ ਲਾਉਣੀ ਪੈਂਦੀ ਹੈ।
ਉਡਾਨ ਭਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਕਿ ਪੀ ਲੈ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ।
ਉਹ ਪੈਰ ਲੈਣ ਤੇ ਆ ਜਾਂਦਾ ਜਦ ਗੱਭਰੂ ਦੀ ਰੇਡ ਹੁੰਦੀ।
ਉਹ ਵਿੱਚ ਪੜਾਂ ਦੇ ਪੈਣ ਪੜਾਕੇ ਤੇ ਕੰਨ ਗੂੰਜਦੇ ਥੱਪੜਿਆਂ ਨਾਲ।
ਕੈਰਮ ਬੋਰਡ ਖੇਡਦੇ ਯੰਗ ਮਰਦ ਖੇਡਦੇ ਖਤਰਿਆਂ।
ਤੁਰੀ ਜਾਂਦੀ ਹੈ। ਆਹ ਨਿਸ਼ਾਨ ਦਾ ਕਦੇ ਭਰਾਵਾਂ ਵਾਲਾ ਪਿਆਰ ਆ ਆਹ ਇਲਾਕੇ ਦੇ ਵਿੱਚ। ਗੱਲਾਂ ਵੱਖਰੀਆਂ ਨੇ, ਪਰ ਸਿੰਘ ਸਜਿਆ ਹੋਇਆ ਆਹ ਕੋਠੇ ਜਿੱਡਾ ਮੱਲ ਕਬੱਡੀ ਪਾ ਰਿਹਾ, ਪਰ ਸਾਹਮਣੇ ਚਾਰ ਤੇ ਚਾਰੇ ਬੱਬਰ ਸ਼ੇਰਾਂ ਵਰਗੇ ਆ, ਮਰਦ ਦਲੇਰਾਂ ਵਰਗੇ ਆ, ਰੱਬ ਦੀਆਂ ਮਿਹਰਾਂ ਵਰਗੇ ਆ। ਹੁਣ ਪਤਾ ਨਹੀਂ ਲੱਗਦਾ ਵੀ ਕਿੱਥੇ ਹੱਥ ਲਾਉਣਾ। ਸਾਹਮਣੇ ਸੀਮ ਦੀ ਕੰਧ ਵਰਗੇ ਗੱਭਰੂ। ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ।
ਹੈ। ਬਹੁਤ ਵਧੀਆ ਜਿਹੜਾ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। 11 ਅੱਸੂ ਨੂੰ ਵੱਡਾ ਸਨਮਾਨ ਬਘੇਲੇ ਭਰਾ ਦਾ ਗੁਦਾਈਕੇ ਦੀ ਧਰਤੀ ਤੇ ਹੋਵੇਗਾ। ਬਹੁਤ ਵੱਡਾ ਧੰਨਵਾਦ, ਉਹ ਸਨਮਾਨ ਕਰਨਗੇ ਸੁੱਚਾ ਕਮਲ ਵਾਲੀਆ, ਜਗਰੂਪ ਜੱਲੋਕੇ, ਕਿੰਦਾ ਫਤਿਹ ਵਾਲਾ ਤੇ ਕੈਪਟਨ। ਲਓ ਵੀ ਇੱਧਰ ਕਬੱਡੀ ਪੈ ਚੁੱਕੀ ਖੇਡ ਮੈਦਾਨ ਦੇ ਵਿੱਚ ਕਿ ਫੋਟੋ ਬੈਨਰਾਂ ਤੇ ਲਾ ਕੇ ਨਹੀਂ ਦਬਾਅ ਬਣਦੇ।
ਉਹ ਕਿੱਲ ਲਾਉਣ ਤੇ ਓਏ ਬੜੇ ਔਖੇ ਰਾਹ ਬਣਦੇ।
ਹੱਥ ਚੁੱਕ ਕੇ ਏਜੰਟ ਪਛਤਾਉਂਦੇ ਹੁੰਦੇ ਆ।
ਉਹ ਬੰਦੇ, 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 ਟਾਵੇਂ ਟਾਵੇਂ, ਓਏ ਟਾਵਾਂ ਟਾਵਾਂ, ਉਹ ਬੰਦਾ ਟਾਵਾਂ ਟਾਵਾਂ ਲੇਖਾਂ ਨੂੰ ਹਰਾਉਂਦਾ ਹੁੰਦਾ। ਮੈਨੂੰ ਲੱਗਦਾ ਕੋਈ ਦਾਅ ਨਹੀਂ ਲੱਗਦਾ ਨਜ਼ਰ ਆ ਰਿਹਾ ਹੈ। ਅੱਜ ਗੱਲ ਹੋਰ ਬਣੀ ਫਿਰਦੀ ਹੈ, ਪਰ ਸਾਹਮਣੇ ਕਬੱਡੀ ਪੈ ਗਈ, ਸ਼ਾਮਾਂ ਢਲੀਆਂ ਹੋਈਆਂ ਔਰ ਰੱਬ ਵਰਗੀ ਸੰਗਤ ਨਜ਼ਾਰੇ ਲੈ ਰਹੀ ਹੈ। ਹਰਦੀਪ, ਤੇਰਾ ਵੀ ਸਨਮਾਨ ਮੋਟਰਸਾਈਕਲ ਆਉਣਾ ਅੱਜ ਯੋਧੇ ਦਾ ਹੋਇਆ, ਪਰ ਉਹ ਦੱਸੂਗਾ, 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 ਸੋਚ ਸਮਝ ਕੇ।
ਆਓ ਹੀਰਾ ਦੱਸਿਓ, 5-500 ਰੁਪਏ ਦੇ ਵੱਡੇ ਸਨਮਾਨ ਹੋਣਗੇ। ਬੱਦੋਵਾਲੀਆ ਸੀਪਾ ਆ ਗਿਆ ਵੱਡੇ ਬਾਈ।
ਆਓ ਸਾਹਮਣੇ ਬੱਦੋਵਾਲੀਆ ਲੁਧਿਆਣੇ ਵਾਲਾ, ਪਰ ਸਾਹਮਣੇ ਕੌਣ ਕਰਦਾ ਹੁਣ ਘਾਲਾ ਮਾਰਾ। ਓ ਯਾਰੋ, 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 ਗੱਲ ਕਿੱਧਰ ਨੂੰ ਜਾਂਦੀ ਦੱਸਦੀ ਐ, ਪਰ ਵੇਖ ਸਾਹਮਣੇ ਨਜ਼ਾਰਾ ਹੀ ਵੱਖਰਾ ਐ, ਓ ਨਜ਼ਾਰਾ ਹੀ ਵੱਖਰਾ ਐ, ਓ ਯੋਧਿਆ ਨਜ਼ਾਰਾ ਹੀ ਵੱਖਰਾ, ਓ ਸੋਹਣਿਆ ਨਜ਼ਾਰਾ ਹੀ ਵੱਖਰਾ। ਅੱਜ ਤੇ ਕਹਿੰਦੇ ਗੱਲਾਂ ਪਿੰਡ ਦੀਆਂ ਤੇ ਬਾਹਰ ਭਰਾਵਾਂ ਵੱਲੋਂ ਕੌਡੀ ਪੈਂਦਾ ਤੇ ਹਾਰਨ ਦਾ ਮੁੱਲ ਹੀਰਾ।
ਹਾਰਨ ਦਾ ਮੁੱਲ ਹੀਰਾ ਮੇਰੇ ਵੀਰੋ, ਡਿੱਗ ਡਿੱਗ ਕੇ ਉੱਠਣਾ ਪੈਂਦਾ। ਰਾਈ ਕੋਡੀ ਆ, ਹਮੇਸ਼ਾ ਉੱਚੀਆਂ ਮੱਲਾਂ ਪਾਉਣ ਦੇ ਲਈ ਲਾਉ ਦਿਖਦੇ ਮੰਜ਼ਿਲਾਂ ਤੈਅ ਕਰਨੀਆਂ ਪੈਂਦੀਆਂ, ਉਸਤਾਦ ਧਾਰਨੇ ਪੈਂਦੇ ਆ ਕਿ ਮਿਹਨਤਾਂ ਤੋਂ ਬਿਨਾਂ ਕੋਈ ਹੁੰਦਾ ਨਹੀਂ। ਅੱਜ ਨਾ ਬਣੇ ਤੇ ਕਦੇ ਕੱਲ੍ਹ ਨਾ ਬਣੇ, ਦਾਅ ਪੇਚਾਂ ਬਿਨਾਂ ਫਿਰ ਹੀਰਿਆ।
ਓਏ ਕੋਈ ਗੱਲ ਨਾ ਬਣੇ ਕੰਡਿਆਲ ਵਾਲਿਆ, ਗੱਲ ਬਣਾਉਣੀ ਤੇ ਵੇਖ ਲੈ ਸਾਹਮਣੇ, ਆ ਝੋਟਾ ਬੁੱਕਦਾ ਫਿਰਦਾ, ਸਾਨ੍ਹ ਬੁੱਕਦਾ ਫਿਰਦਾ, ਆਹ ਦੇਖ ਲੈ ਸਾਹਮਣੇ, ਪਰ ਕਿੱਥੇ ਰੁਕਦਾ, ਪਰ ਕਿੱਥੇ ਰੁਕਦਾ, ਪਰ ਕਿੱਥੇ ਰੁਕਦਾ, ਪਰ ਕਿੱਥੇ ਰੁਕਦਾ ਕਿ ਤੇਰੇ ਯਾਰ ਕੋਲੋਂ ਫਿਰਦੇ ਸੀ।
ਵਰਲਡ ਕਬੱਡੀ ਕੱਪ ਦਾ ਮੇਰੇ ਵੀਰੋ ਟਰੈਕਟਰ ਜੇਤੂ ਖਿਡਾਰੀ ਹੈ। ਲਓ ਦੇਖਦੇ ਇਧਰਲੇ ਪਾਸੇ ਕਬੱਡੀ ਪੈਂਦੀ ਹੈ। ਚਾਰ ਜਾਫੀ ਬਿਲਕੁਲ ਤਿਆਰ। ਮੈਨੂੰ ਲੱਗਦਾ ਕਾਲਾ ਸਿੱਧਵਾਂ ਦੀ ਧਰਤੀ ਦਾ ਹੋਵੇਗਾ। ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਵਧਿਆ ਹੋਇਆ, ਵਧਿਆ ਹੋਇਆ ਹੈ। ਪਰ ਉਧਰਲੇ
ਤੋਤਾ ਸਿੰਘ ਵਾਲੇ ਦੇ ਆਓ ਸਾਹਮਣੇ ਕਹਿੰਦੇ ਹਰਚੰਦ ਦੇ ਪਿੰਡਾਂ ਦੀਆਂ ਗੱਲਾਂ ਚੱਲਦੀਆਂ। ਡੀਪੀ ਸਾਹਿਬ ਹੋਰਾਂ ਦੀ ਟੀਮ ਖੜ੍ਹੀ ਕੀਤੀ ਹੈ। ਇੱਕ ਪਾਸੇ ਸਾਡਾ ਨਿਸ਼ਾਨ ਕੋਚ ਹੈ, ਆਓ ਸਾਹਮਣੇ ਜਿਹਦਾ ਇਲਾਕੇ 'ਚ ਵੱਡਾ ਪਿਆਰ ਹੈ। ਆਓ ਸਾਹਮਣੇ ਪੈ ਗਈ ਕਬੱਡੀ ਤੇ ਬਘੇਲ ਸਿਆਂ, ਆਹ ਵੇਖੀਂ ਕਿਤੇ, ਵੇਖੀਂ ਕਿਤੇ।
ਨਹੀਂ ਹੈ। ਇੱਕ ਵਾਰੀ ਹੱਥ ਜਿੱਥੇ ਜੋੜ ਦਿੰਦੇ ਆ, ਉਹ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ। ਆਓ ਦੇਖਦੇ ਯਾਮਾ, ਯਾਮਾ ਬੁਲਟ ਉਧਰ ਪਾਸੇ, ਬਹੁਤੇ ਪਾਸੇ ਚਿਰਾਗ। ਆਓ ਦੇਖਦੇ ਖੇਡ ਮੈਦਾਨ ਦੇ ਵਿੱਚ। ਏ ਯਾਮਾ, ਯਾਮਾ,
ਯਾਮਾ। ਆ ਜੱਗਾ ਘਾਣੀ ਵਾਲੇ ਪਿੰਡ ਦਾ, ਜੱਗਿਆ, ਜੱਗਿਆ ਮੇਲਾ ਬਣਾਤਾ, ਜਿਉਂਦਾ ਰਹਿ ਝੋਟਿਆ। ਆ ਬਾਬਿਆਂ ਦਾ ਧੱਕ ਤੇ ਭੈਣੀ ਆ, ਆ ਮੇਲਾ ਕਹਿੰਦੇ ਪਿੰਡ ਜੱਲੋਕਿਆਂ ਵਾਲੇ ਦਾ ਧੱਕ ਤੇ ਭੈਣੀ। ਚਿਰਾਗ ਵੀਰ, ਅੱਲਾਹੂ ਅੱਲਾਹ, ਅਲੀ ਅਲੀ, ਅੱਲਾਹੂ ਅੱਲਾਹ, ਅਲੀ ਅਲੀ। ਵੇਖੋ ਹੇ, ਬੱਲੇ ਬੱਲੇ ਬੱਲੇ, ਕਿੱਥੇ ਕਿੱਥੇ ਰੁਕਦਾ। ਆ ਬਾਜਾਂ ਵਾਲੇ ਦੀ ਵੱਡੀ ਕਿਰਪਾ। ਆਓ ਸਿੰਘ ਸਜੀਏ, ਆਓ ਸਾਹਮਣੇ ਗੱਲਾਂ ਕਰੀਏ ਵਾਤਾਵਰਨ ਦੀਆਂ, ਧਰਤੀ ਬਚਾਓ, ਪਾਣੀ ਬਚਾਓ। ਆਓ ਸਾਹਮਣੇ ਗੱਲਾਂ ਕਰੇ ਵੱਖਰੀਆਂ ਹੋ ਰਹੀਆਂ, ਖੇਡ ਦੇ ਮੈਦਾਨ ਵਿੱਚ ਰੁੱਖ ਲਗਾਓ, ਰੁੱਖਾਂ ਦੀ ਬਹੁਤ ਜ਼ਿਆਦਾ ਲੋੜ ਹੈ। ਆਓ ਸਾਹਮਣੇ ਭਰਾ ਤੇ ਆ ਵੇਖ ਹਰਿਆਣਾ।
ਆਓ ਰਿਸ਼ਪਾਲ ਬੌਲੀਆਂ ਦੀ ਧਰਤੀ ਦਾ ਬੌਲੀਆਂ ਵਾਲਾ ਰਿਸ਼ਪਾਲ ਮੇਰੇ ਮਿੱਤਰੋ। ਆਓ ਦੇਖਦੇ ਉਧਰਲੇ ਪਾਸੇ, ਸਾਨੂੰ ਆਪਣਿਆਂ ਡੌਲਿਆਂ ਤੇ ਮਾਣ ਬਈ, ਜਿੱਥੇ ਹੱਥ ਪਾ ਲਈਏ ਦਿੱਤਾ ਨਹੀਂ ਸੁੱਕਾ ਜਾਨ ਬਈ।
ਯੋਧਿਆ ਮਸਤਾਨ ਸਿੰਘ ਸਰਪੰਚ ਕਹਿੰਦਾ 1000 ਤੋਂ 1500 ਕਰ ਦੇ।
ਨਰਿੰਦਰ ਸਿੰਘ ਸਰਪੰਚ ਕਹਿੰਦੇ 500 ਤੋਂ 1000 ਕਰ ਦੇ, ਕੁੱਲ ਮਿਲਾ ਕੇ 3000 ਰੁਪਇਆ ਲੈ ਜਾਵਾਂਗੇ। ਜੇ ਕਿਤੇ ਜੱਫਾ ਲੱਗ ਜੇ ਨਾ ਠੋਕ ਕੇ, ਉਹ ਟਿਕਾਣੇ ਦਾ ਤੇ ਸਵਾਦ ਹੀ ਵੱਖਰਾ ਆ ਜੂ ਮੇਰੇ ਮਿੱਤਰੋ। ਪਰ ਆਹ ਕੰਡਿਆਲ ਵਾਲਾ ਹੱਟ ਪਾਸੇ ਹੋ ਗਿਆ ਪਿੱਛੇ।
ਬੱਲੇ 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 ਬੱਲੇ। ਤੇ ਨਾਲ ਸਾਡਾ ਜਗਰੂਪ ਜੱਲੋਕਿਆਂ ਵਾਲਾ, ਇੱਕ ਦੇਸੀ ਘਿਓ ਦਾ ਪੀਪਾ ਕਹਿੰਦੇ ਮੁੰਡੇ ਯੋਧੇ ਨੂੰ ਹੋਰ ਖਵਾਉਣਾ। ਇੱਕ ਵਾਰੀ ਤਾੜੀਆਂ ਮਾਰੋ, ਮਾਣ ਸਨਮਾਨ ਕੀਤਾ ਜਾਣਾ ਸਾਡੇ ਭਰਾਵਾਂ ਵੱਲੋਂ। ਵੀ ਸੋਚਿਆ ਜਿਉਂਦੇ ਰਹੋ ਭਾਈ ਜਗਰੂਪ, ਜਿਉਂਦੇ ਰਹੋ ਕਿ ਵੀ ਤੁਸੀਂ ਕਸਰ ਨਹੀਂ ਛੱਡੀ ਤੇ ਕਸਰ ਹੁਣ ਵੀ ਕੋਈ ਨਹੀਂ ਛੱਡੀ, ਕਸਰ ਹੁਣ ਵੀ ਕੋਈ ਨਹੀਂ ਛੱਡੀ। ਆਓ ਸਾਹਮਣੇ
ਅੰਬਰ ਮੈਦਾਨ ਦੇ ਵਿੱਚ ਕਿ ਖਤਰਿਆਂ ਨਾਲ ਜੋ ਖੇਡਣ ਦਾ ਸ਼ੌਕ ਰੱਖਦੇ, ਸੂਰਮੇ ਜੰਮਦੇ ਨਾ ਪੰਜਾਬ ਵਿੱਚ ਨਿੱਤ ਲੋਕੋ, ਰਾਜੇ ਖੇਲੇ ਜੋ ਮਰਦ ਦਲੇਰ ਹੁੰਦੇ।
ਉਹੀ ਮਿੱਧੇ ਮੈਦਾਨਾਂ ਦੀ ਹਿੱਕ ਲੋਕੋ ਗੱਲਾਂ, ਜੇ ਕਿਤੇ ਜੱਫਾ ਨਾ ਮੇਰਾ ਸੁਣਿਆ, ਆ ਜੱਫਾ, ਆ ਜੱਫਾ, ਆ ਜੱਫਾ।
ਓ ਖੜ ਖੜ ਵਹਿੰਦੇ ਲੋਕੀ ਸਾਨ੍ਹ ਜੱਟ ਨੂੰ। ਠੱਲਣੇ ਤੂਫਾਨ ਜੱਟ ਨੂੰ, ਕਰੋ ਮਾਨ ਸਨਮਾਨ ਯੋਧੇ ਦਾ।
ਉਹ ਸਾਰਾ ਪਿੰਡ ਹੀ, ਉਹ ਸਾਰਾ ਪਿੰਡ ਹੀ ਸਨਮਾਨ ਕਰੀ ਜਾਂਦਾ। ਆਹ ਹੁੰਦਾ ਪਿਆਰ ਪੜਦਾ ਬੋਣੀ। ਸੋਹਣਿਆ ਵੀਰਾ, ਆਹ ਪਿਆਰ ਦੀਆਂ ਗੱਲਾਂ। ਇਹ ਨਿਸ਼ਾਨ ਦਾ ਚੇਲਾ, ਨਾ ਪੈਸਾ ਲੱਗਿਆ ਨਾ ਧੇਲਾ।
ਕਬੱਡੀ ਪਾਵੇਗਾ, ਗਰਾਊਂਡ ਕਲੀਅਰ ਕਰ ਦਈਏ। ਪ੍ਰਭਦੀਪ ਸਿੰਘ ਜੀ ਜਰਮਨ ਵਾਲਾ ਸਾਡਾ ਭਰਾ ਪੁੱਜਿਆ ਹੋਇਆ ਹੈ, ਬਹੁਤ ਵੱਡਾ ਧੰਨਵਾਦ ਕਰਦੇ ਉਹਨਾਂ ਦੇ ਫਾਦਰ ਨਰਿੰਦਰ ਸਿੰਘ ਜੀ, ਤਹਿ ਦਿਲੋਂ ਧੰਨਵਾਦ ਹੈ। ਇੱਕ ਸਾਡੇ ਕੋਲ ਬੜੀ ਪਿਆਰੀ ਸ਼ਖਸੀਅਤ ਹੈ, ਸਰਦਾਰ ਠਾਣਾ ਸਿੰਘ ਜੀ, ਸਾਬਕਾ ਸਰਪੰਚ ਜੱਲਕ ਤੇ ਕਰ ਗੱਲ। ਲਓ ਇਧਰਲੇ ਪਾਸੇ ਰਸੂਲਪੁਰੀਆ ਨੌਜਵਾਨ ਹੈ, ਜ਼ਮੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਗੁਰਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਹੋਣਾਂ ਦੀ ਟੀਮ ਹੈ, Majha ਮਾਲਵਾ ਦੁਆਬਾ ਮੇਰੇ ਵੀਰੋ ਪਲੇਅਰ ਖੇਡਦੇ ਆ। ਆਇਆ ਲਾਉਣੀ
ਦਾ ਬਾਈ ਸੁੱਚਾ ਸਿਆਂ ਜੱਲੋਕਿਆਂ ਵਾਲੇ ਸੁਣ ਲਓ, ਤੁਹਾਡਾ ਇਲਾਕਾ, ਤੁਹਾਡਾ ਮੇਲਾ ਹੈ। ਦੋ ਦੋ ਕਬੱਡੀਆਂ ਪਾਉਣੀਆਂ, ਜੇ ਕਿਸੇ ਨੇ ਜਰਮਨ ਵਾਲਾ ਮਾਇਆ ਲਾਉਣੀ ਤਾਂ ਮੇਰੇ ਕੋਲੇ ਆ ਕੇ ਲਾ ਸਕਦੇ ਆ। ਮੁੰਡਿਆਂ ਦਾ ਸਨਮਾਨ ਕਰਨ ਦੇ ਲਈ ਕਿੰਨਾ ਚਾਅ ਹੈ ਵੀ ਸਾਡੇ ਪਿੰਡ ਦਾ ਮੁੰਡਾ ਖੇਡ ਰਿਹਾ, ਕੋਈ ਮੋਟਰਸਾਈਕਲ ਦੇ ਰਿਹਾ। ਉਹ ਸੁੱਚੇ ਬਾਈ ਹੋਣੀਂ ਆ ਗਏ ਜੀ ਰੂਪ ਨੇ, ਕਹਿੰਦੇ ਆਪਾਂ ਇਹ ਮੁੰਡੇ ਨੂੰ ਦੇਸੀ ਘਿਓ ਹੋਰ ਦੇਣਾ ਖਾਣ ਨੂੰ। ਇਹ ਮਾਣ ਹੁੰਦੇ ਆ ਤੇ ਨਗਦ ਰਾਸ਼ੀ ਲੋਕਾਂ ਨੇ ਦੇ ਕੇ ਵੱਖਰਾ ਸਨਮਾਨ ਕਰ।
ਮਾਨ ਸਨਮਾਨ ਹੋਵੇਗਾ, ਜਾਫੀ ਜੱਫਾ ਲਾ ਦੇਣ, ਰੇਡਰ ਭੱਜ ਜਾਵੇ ਦੋ ਦੋ ਕਬੱਡੀਆਂ ਦੇ ਵਿੱਚ। ਸਾਡੇ ਵੀਰ ਕਹਿੰਦੇ ਮਾਨ ਸਨਮਾਨ ਕਰਾਂਗੇ। ਇਹ ਦੋ ਕਬੱਡੀਆਂ ਪੈਣੀਆਂ ਤੇ ਦੋ ਹੀ ਰੇਡਰ ਤਿਆਰ ਵਾਲੀ ਆ। ਗਗਨਦੀਪ ਸਿੰਘ ਜੱਗੀ ਦਾ ਚੇਲਾ ਮਾਣਕ ਹੈ ਮੇਰੇ ਵੀਰੋ। ਲਓ ਮਾਣ ਕਰਦਾ ਜੱਗੀ, ਵੱਡਾ ਧੰਨਵਾਦ ਹੈ ਮੇਰੇ ਵੀਰੋ। ਗੁਰਬਖਸ਼ੀਸ਼ ਸਿੰਘ ਡੀਪੀ ਦੇ ਚੇਲੇ, ਨਿਸ਼ਾਨ ਦੁੱਬਲੀ ਦੇ ਚੇਲੇ, ਆਓ ਜਿੱਥੇ ਜਾਂਦੇ ਬਣਾਉਂਦੇ ਮੇਲੇ। ਜਾਫੀ ਤਿਆਰ, ਕੌਣ ਡੱਕੂ, ਕੌਣ ਰੱਖੂ, ਵੱਡੇ ਵੀਰ ਕਰ
ਆਓ ਡੱਕਣ ਵਾਲੇ ਖੜੇ ਆ, ਰੱਖਣ ਵਾਲੇ ਖੜੇ, ਪਰ ਆਓ ਸਾਹਮਣੇ ਰਸੂਲਪੁਰੀਆ ਜਗਰਾਵਾਂ ਤੇ ਨੁਕਰੀ ਘੋੜੀ ਦੇ ਕੇ ਸਨਮਾਨ ਕਰਾਂਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਜੇ ਬਘੇਲ ਸਿੰਘ ਜੱਫਾ ਲਾਵੇ, ਉਹਦਾ ਵੀ ਮਾਨ ਸਨਮਾਨ ਵੱਡਾ, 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 ਵੱਡਾ। ਆ ਬਘੇਲ, ਆ ਬਘੇਲ।
ਆਓ ਪਾਸੇ ਦੇਖਦੇ ਆ ਵੀ ਸਿੱਧਵਾਂ ਵਾਲਾ ਕਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। ਲਾਸਟ ਦੀਆਂ ਕਬੱਡੀਆਂ ਦੇ ਅੰਦਰ ਆਓ ਦੇਖਦੇ ਯਾਮਾ। ਏ ਬੱਲੇ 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 ਬੱਲੇ।
ਕੱਕੂ ਤੋਤਾ ਸਿੰਘ ਵਾਲੀਆ, ਨਵਾਂ ਚੇਲਾ ਬਾਲਕਾ ਉੱਠਿਆ ਹੈ। ਲੈ ਵੀ ਦੇਵੀ ਸਾਹਿਬ, ਮੁਬਾਰਕਬਾਦ ਹੈ। ਨਵੇਂ ਨਵੇਂ ਮੁੰਡੇ ਕਬੱਡੀ ਖੇਡਣ ਲਾਦੇ ਹੈ, ਬਹੁਤ ਵੱਡਾ ਧੰਨਵਾਦ ਹੈ। ਲਓ।
ਜਿੱਤ ਹਾਰ ਦੀ ਗੱਲ ਹੋਰ ਹੁੰਦੀ, ਪਰ ਮੈਚ ਦਾ ਪੁੱਛ ਲਈ, ਤਾੜੀਆਂ ਮਾਰ ਦੇਣਗੇ।
ਉਧਰ ਜਿਹੜਾ ਮੈਚ ਖੇਡਿਆ ਗਿਆ ਹੈ, ਗੁਰਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਉਹਨਾਂ ਦੀ ਟੀਮ ਹੈ, ਉਹਨਾਂ ਦੇ ਪੁਆਇੰਟ ਨੇ ਜਿਹੜੇ 42 ਪੁਆਇੰਟ ਆ ਮੇਰੇ ਵੀਰੋ, ਗੁਰਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਦੀ ਟੀਮ ਤੋਤਾ ਸਿੰਘ ਵਾਲੇ ਦੇ, ਤੇ ਵਿਰੋਧੀ ਟੀਮ ਨਿਸ਼ਾਨ ਦੁੱਬਲੀ ਸੰਤ ਖਾਲਸਾ ਕਬੱਡੀ ਕਲੱਬ, ਉਹਨਾਂ ਦੇ 31 ਪੁਆਇੰਟ ਰਹੇ ਨੇ। ਇਸ ਮੈਚ ਦੇ ਵਿੱਚੋਂ ਤੋਤਾ ਸਿੰਘ ਵਾਲੇ ਦੀ ਟੀਮ 42 ਪੁਆਇੰਟ ਲੈ ਕੇ ਜੇਤੂ ਰਹੀ ਹੈ। 31-42 ਦੇ ਨਾਲ ਅੱਜ ਦਾ ਜਿਹੜਾ ਮੈਚ ਜੱਲੋਕੇ ਦੀ ਧਰਤੀ ਤੇ ਖੇਡਿਆ ਗਿਆ ਹੈ।